ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚੌਦਾਂ ਤੋਂ ਪੰਦਰਾਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਬਰਨਾਲਾ, ਖਾਸ ਬਰਨਾਲਾ ਸ਼ਹਿਰ ਆ ਬਈ, ਤੇ ਸੇਖਾ ਰੋਡ ਤੇ ਬਾਈ ਦਾ ਜਿਹੜਾ ਨੌਰਾ ਗਾ। ਚੌਦਾਂ ਤੋਂ ਪੰਦਰਾਂ ਗਾਈਆਂ ਬਾਈ ਕੋਲੇ ਇਸ ਟਾਈਮ ਹਾਜ਼ਰ ਆ। ਹਰ ਟਾਈਮ ਸੱਤ ਤੋਂ ਅੱਠ ਗਾਈਆਂ ਬਾਈ ਕੋਲੇ ਰਹਿੰਦੀਆਂ ਨੇ ਵਿਕਰੀ ਵਾਸਤੇ ਬਈ। ਸਾਰੀਆਂ ਹੀ ਗਾਈਆਂ ਬਈ ਟੌਪ ਦੀਆਂ ਨੇ, ਗਰਮੀਆਂ ਦੇ ਤੋਹਫੇ ਆ, ਗਰਮੀ ਬਿਲਕੁਲ ਨਹੀਂ ਮੰਨਦੀਆਂ, ਫੈਂਟ ਫੂੰਟ ਚੰਗੀ ਆਊਗੀ। ਵਿੱਚ ਹੀ ਸੂਈਆਂ ਮੈਂ ਬਾਈ, ਵਿੱਚ ਹੀ ਗੱਬਣਾ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹੋਰ ਬਾਈ ਜੱਗੀ ਠੀਕ ਹੋ? ਵਧੀਆ?
ਹਾਂਜੀ ਹਾਂ, ਕਿਰਪਾ ਬਾਬੇ ਨਾਨਕ ਦੀ, ਪੂਰਾ ਵਧੀਆ ਮਿਹਰ ਹੈ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂ, ਕੰਮਕਾਰ ਪੂਰਾ ਵਧੀਆ ਬਾਬਾ ਜੀ। ਆਪਾਂ ਇੱਧਰ ਹੀ ਲਿਆਏ ਮਾਲ ਸਾਰਾ ਹੁਣ।
ਠੀਕ ਆ।
ਆਪਾਂ ਇੱਧਰ ਪੱਕਾ ਹੀ, ਮਤਲਬ ਨੌਰੇ ਦਾ ਹੁਣ ਇੱਧਰ ਪੱਕਾ ਹੀ ਬਣਾਦਾ ਕੰਮ। ਜਿਹੜੇ ਵੀ ਵੀਰ ਆਪਾਂ ਨੂੰ ਪਿਆਰ ਕਰਨ ਵਾਲੇ ਆਉਂਦੇ ਜਾਂਦੇ ਆ, ਉਹ ਇੱਧਰ ਨਵੇਂ ਨੌਰੇ 'ਚ ਹੀ ਆ ਸਕਦੇ ਆ ਹੁਣ।
ਠੀਕ ਆ। ਹੂੰ ਠੀਕ ਆ ਬਾਈ।
ਹਾਂ।
ਇਹ ਨਵੇਂ ਨੌਰੇ ਦੀ ਜਿਹੜੀ ਲੋਕੇਸ਼ਨ ਆ ਮੇਨ, ਉਹ ਦੱਸ।
ਹਾਂ, ਇਹ ਨਵੇਂ ਲੋਕੇਸ਼ਨ ਉਹੀ ਹੈ ਜੀ, ਬਸ ਉਹ ਅ- ਅੱਗੇ ਬੈਕ ਸਾਈਡ ਸੀਗਾ, ਹੁਣ ਜਮਾ ਫਰੰਟ ਦੇ ਉੱਤੇ ਹੀ ਆ, ਰੋਡ ਤੇ ਹੀ।
ਠੀਕ ਆ। ਠੀਕ ਆ।
ਆਪਾਂ ਜਦੋਂ ਵੀਡੀਓ ਬਣਾਵਾਂਗੇ, ਆਪਾਂ ਵੀਡੀਓ 'ਚ ਬਾਹਰ ਦਿਖਾ ਦਿਆਂਗੇ ਸਾਰਾ ਰੋਡ।
ਠੀਕ ਆ ਬਾਈ। ਹੂੰ
ਆਪਣਾ ਜਿਹੜਾ ਪਿੰਡ ਹੈਗਾ, ਆਪਣਾ ਸ਼ਹਿਰ ਬਰਨਾਲਾ ਜੀ, ਉੱਥੇ ਗੁਰੂ ਰਾਮਦਾਸ ਨਗਰ ਆ, ਸੇਖਾ ਰੋਡ ਤੇ ਆਪਣਾ ਨੌਰਾ ਜੀ, ਜਿਹੜਾ ਧੂਰੀ ਰੋਡ ਜਾਂਦਾ।
ਠੀਕ ਆ। ਠੀਕ ਆ। ਮੋਬਾਈਲ ਨੰਬਰ ਬੋਲੋ। ਮੋਬਾਈਲ ਨੰਬਰ
ਮੋਬਾਈਲ ਨੰਬਰ ਆਪਣਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਹੈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਚੌਦਾਂ ਤੋਂ ਪੰਦਰਾਂ ਨਗ ਨੇ।
ਹਾਂ ਬਾਈ, ਆਪਣੇ ਕੋਲ ਇਹ ਮੰਨੋ ਵੀ ਹਰ ਵਕਤ ਪੰਦਰਾਂ ਨਾਲ ਹਰ ਵਕਤ, ਚਾਹੇ ਕੋਈ ਦਿਨ ਰਾਤ ਜਦੋਂ ਮਰਜ਼ੀ, ਕੋਈ ਬਾਹਰਲਾ ਵਪਾਰੀ ਆ, ਕੋਈ ਲੋਕਲ ਆ, ਜਦੋਂ ਮਰਜ਼ੀ ਆ ਸਕਦਾ ਵੀਰ।
ਹੂੰ ਠੀਕ ਆ। ਠੀਕ ਹੈ।
ਪੰਦਰਾਂ ਗਾਵਾਂ ਆਪਣੇ ਕੋਲ ਹਰ ਵਕਤ ਹੋਇਆ ਕਰਨਗੇ ਇੱਧਰ, ਕਿਉਂਕਿ ਉੱਥੇ ਥੋੜੀ ਜਗ੍ਹਾ ਦੀ ਪ੍ਰੋਬਲਮ ਸੀਗੀ।
ਜਗ੍ਹਾ ਦੀ ਪ੍ਰੋਬਲਮ ਸੀ। ਠੀਕ ਆ, ਚਲੋ ਕਰਦੇ ਹਾਂ ਬਾਈ ਸਟਾਰਟ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂੰਦੀ ਹੈ ਕਰਮ?
ਸੂਆ ਦੂਜਾ ਗਈ ਬਾਬਾ ਜੀ।
ਹੂੰ ਹੂੰ
ਸੀਮਨ ਸੂਮਨ ਦੀ ਹਰ ਇੱਕ ਚੀਜ਼ ਦੀ ਡਿਟੇਲ ਆ ਪੂਰੀ ਓਕੇ। ਤੁਹਾਨੂੰ ਪਤਾ ਆਪਾਂ ਉਹਨੇ ਪੜੇ ਘੱਟ ਪਤਾ ਲਿਖਾ ਲੈਂਦੇ ਆ, ਉਹਦੇ ਕਾਰਨ ਸੀਮਨ ਵਗੈਰਾ ਵੀ ਇਹਦੇ ਪੂਰਾ ਵਧੀਆ ਲੱਗਿਆ ਹੋਇਆ, ਆਪ ਵੀ ਚੰਗੇ ਸੀਮਨ ਦੀ ਆ।
ਠੀਕ ਆ। ਹੂੰ ਠੀਕ ਆ। ਠੀਕ ਆ ਬਾਈ।
ਦੁੱਧ ਬੱਤੀ ਤੇਤੀ ਕਿਲੋ ਪਲੂਣ ਦਾ ਦਿੱਤਾ ਹੋਇਆ।
ਠੀਕ ਆ ਬਾਈ। ਹੂੰ ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਤੇ ਰਾਜੀ ਰੂਜੀ ਫੁੱਲ ਆ।
ਦੰਦਾਂ ਦੀ ਹਜੇ ਐ ਮੰਨ ਲਓ ਵੀ ਆਪਾਂ ਛਿੱਗੀ ਕਹਿ ਕੇ ਦਵਾਂਗੇ, ਹੈ ਚੌਗੀ, ਕਿਉਂਕਿ ਇੱਕ ਸਾਈਡ ਦਾ ਦੰਦ ਕੱਢ ਗਈ।
ਹੂੰ ਹੈ ਚੌਕੀ। ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ।
ਵੱਡੀ ਬੁੱਢੀ ਦਾ ਬਾਬਾ ਜੀ ਬਾਹਲੀ ਜ਼ਿਆਦੇ ਆ, ਬੜੀ ਟੌਪ ਵੱਛੀ ਆ ਸਿਰਾਈ।
ਸਹੀ ਗੱਲ ਆ ਬਾਈ। ਬਾਕੀ ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ ਕਰਮ ਵਾਲੀ।
ਹਾਂ,
ਉਹਨਾਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰੇ। ਢਿੱਲਾਂ ਦੇਖੋ, ਲੈ ਰੁੱਗ ਭਰ ਲਾ ਬਾਈ, ਢਿੱਲ ਬਹੁਤ ਪਈ ਆ, ਸਾਰੀਆਂ ਹਵਾਲ ਢਿੱਲਾਂ ਕੱਢ ਕੇ ਲੈ ਕਰਮ ਵਾਲੀ ਨੇ ਫੇਰ।
ਮੈਂ ਕਿਹਾ ਬੱਤੀ ਕਿਲੋ ਦੁੱਧ ਐਨ ਆਉਣ ਦਿੱਤਾ ਹੋਇਆ ਬਾਬਾ ਜੀ ਇਹਦਾ।
ਠੀਕ ਆ। ਬੱਤੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਰਿਕਾਰਡ ਹੈਗਾ ਹਰ ਇੱਕ ਚੀਜ਼ ਦਾ, ਜਿਹੜੇ ਫਾਰਮ ਚੋਂ ਆਈ ਆ ਔਨ ਰਿਕਾਰਡ ਆ, YouTube ਤੇ ਬੰਦਾ ਕੱਢ ਕੇ ਦੇਖ ਸਕਦਾ।
ਹੂੰ ਠੀਕ ਆ ਬਾਈ, ਸਾਰਾ ਰਿਕਾਰਡ ਆ।
ਹਾਂ ਜੀ ਹਾਂ।
ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਸਮੀ ਪਲੀ, ਰਾਜੀ ਰੂਜੀ ਫੁੱਲ ਆ ਬਾਈ। ਚੰਗੇ ਸੀਮਨ ਦੀ ਆ, ਰਿਕਾਰਡ ਬਾਈ ਕੋਲੇ ਸਾਰਾ A to Z ਪਿਆ ਗਾ। ਨਾੜਾਂ ਨੂੜਾਂ ਲੇਵੇ ਤੇ ਕਮਾਲ ਦੀਆਂ, ਕੱਚੀ ਕੱਚੀ ਆ ਬਈ, ਲੇਵਾ ਬਹੁਤ ਸੋਹਣਾ।
ਟੌਪ ਕਲਾਸ ਹੀ ਆ ਜੀ, ਫਾਰਮ ਦੀ ਜਾਨ ਆ। ਜਿਹੜੇ ਵੀਰਾਂ ਨੇ ਬਸ ਘਰੇ ਡੇਅਰੀ ਫਾਰਮ ਆ ਜਾਂ ਆਮ ਵੱਡੇ ਫਾਰਮ ਨੇ, ਜਾਨ ਹੀ ਉਹਨਾਂ ਦੀ ਬੱਚੀ।
ਸਹੀ ਗੱਲ ਆ ਬਈ। ਹੂੰ, ਠੀਕ ਆ। ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਬਾਬਾ ਜੀ ਇਹ ਮਾਲ ਆ ਜ਼ਿਆਦੇ, ਆਪਾਂ ਮੁੱਲ ਫੋਨ ਤੇ ਕਰ ਲਈਏ, ਬਸ ਨੰਬਰ ਵਾਜ ਵੀਰ ਵਹਿੜਾਂ ਯਾਦ ਰੱਖ ਲੈਣ।
ਠੀਕ ਆ। ਹੂੰ,
ਬਾਕੀ ਤਕਰੀਬਨ ਆਪਣੇ ਇੱਕ ਹੋਰ ਬੇਨਤੀ ਆ, ਜੇ ਸਗਾ ਆਪਣੇ ਕੋਲੇ ਆ ਕੇ ਵਹਿੜਾਂ ਲੈ ਕੇ ਜਾਣ, ਆਪਾਂ ਨੂੰ ਉਸ ਤੋਂ ਵੱਧ ਵਧੀਆ ਖੁਸ਼ੀ ਹੁੰਦੀ ਆ, ਹਨਾ।
ਠੀਕ ਆ। ਠੀਕ ਆ ਬਾਈ।
ਬਾਕੀ ਜਿਹੜਾ ਵੀ ਵੀਰ ਜੇ ਕਿਸੇ ਦੇ ਕਈ ਵਾਰ ਮੇਰੇ ਵੀ ਨਹੀਂ ਵਹਿੜ ਸਮਝ ਆਉਂਦੀ, ਤਾਂ ਉਹ ਵੀਡੀਓ ਦੇਖ ਕੇ ਸਕਰੀਨਸ਼ਾਟ ਖਿੱਚ ਕੇ ਆਪਾਂ ਨੂੰ ਭੇਜ ਦੇਵੇ, ਆਪਾਂ ਉਹਦਾ ਮੁੱਲ ਬਾੜੀ ਦੱਸ ਦੇ।
ਹੂੰ ਹੂੰ ਬਹੁਤ ਠੀਕ ਆ, ਬਹੁਤ ਠੀਕ ਆ ਬਾਈ, ਠੀਕ।
ਠੀਕ ਹੈ ਜੀ, ਮੁੱਲ ਜਾਇਜ਼ ਹੋਣਗੇ ਬਿਲਕੁਲ।
ਪਹਿਲਾਂ ਵਾਂਗੂ ਪਹਿਲਾਂ ਵਾਂਗੂ ਜਾਇਜ਼ ਹੋਣਗੇ।
ਤੋਰ ਪੁੱਤ।
ਦੋ ਨੰਬਰ, ਠੀਕ ਆ।
ਪਹਿਲਣ ਵੱਛੀ ਹੈ ਜੀ, ਚੌਗੀ ਹੈ ਦੰਦੀ ਦੀ।
ਦੰਦਾਂ ਚੋਂ ਚੌਗੀ ਪਹਿਲਣ ਵੱਛੀ, ਦੂਜੇ ਨੰਬਰ ਵਾਲੀ ਵੈੜ ਆ ਇਹ। ਪਹਿਲੇ ਨੰਬਰ ਵਾਲੀ ਦਿਖਾਤੀ, ਦੂਜੇ ਨੰਬਰ ਵਾਲੀ।
ਦੂਜਾ ਨੰਬਰ ਹੈ ਜੀ, ਵੀਡੀਓ ਸ਼ੁਰੂ ਕਰਨ ਦੇ ਤੋਂ ਦੂਜਾ ਨੰਬਰ ਹੈ।
ਹਾਂ ਹਾਂਜੀ, ਫੇਸ ਬਿਊਟੀ ਕਮਾਲ ਦੀ ਆ, ਹੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਪ੍ਰਿੰਟ ਬਹੁਤ ਚੰਗਾ।
ਤੋਰ ਪੁੱਤ। ਰਿਕਾਰਡ ਇਹਦਾ ਵੀ ਸਾਰਾ ਹੈਗਾ ਜੀ।
ਠੀਕ ਆ, ਰਿਕਾਰਡ ਬਾਈ ਕੋਲ ਇਹਦਾ ਵੀ ਪ੍ਰੋਪਰ ਸਾਰਾ ਜਿਹੜਾ ਪਿਆ ਹੈਗਾ।
ਬਾਕੀ ਆਪਾਂ ਜਿਹੜੀ ਵੈੜ ਦਾ ਰਿਕਾਰਡ ਹੋਊਗਾ ਆਪਾਂ ਉਸੇ ਦਾ ਹੀ ਕਹਾਂਗੇ, ਉਹ ਨਹੀਂ ਵੀ ਆਪਾਂ ਲੋਭਣਾ ਹਰ ਇੱਕ ਗੱਲ ਦਾ ਕਹਿੰਦੇ ਕਿ ਸਾਡੇ ਕੋਲ ਰਿਕਾਰਡ ਆ।
ਠੀਕ ਆ।
ਆ ਲੇਵੇ ਤੇ ਨਾੜਾਂ ਨੂੜਾਂ ਦਿਖਾ ਦਿਓ ਜੀ।
ਹੂੰ, ਨਾੜਾ ਨੂੜਾ ਬਈ ਫੁੱਲ ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ।
ਇਹ ਮੰਨ ਲਓ ਵੀ ਮਸ਼ੀਨੀ ਥਣ ਲੱਗਿਆ, ਬੜਾ ਸੋਹਣਾ ਲੇਵਾ ਲੂਵਾ ਤਿਆਰ ਕਰ ਦੇਣਾ ਇਹਨੇ ਜੀ।
ਹੂੰ, ਸਹੀ ਗੱਲ ਆ ਬਈ। ਕੱਦ ਵੱਡ ਰਾਜੀ ਰੂਜੀ ਚੰਗੀ ਆ, ਤੋਰਾ ਤਾਰਾ ਕਮਾਲ ਦਾ ਚੰਗੀ ਆ ਬਈ। ਕੁੱਲ ਮਿਲਾ ਕੇ ਪਹਿਲਾ ਸੂਆ, ਦੰਦਾਂ 'ਚ ਬਹਿ।
ਬਾਹਲੀ ਟੌਪ ਤਿਆਰ ਹੋਊਗੀ, ਪੱਚੀ ਕਿਲੋ ਦੁੱਧ ਪਲੂਣ ਕੱਢ ਦੂਗੀ ਖੁੱਲਾ ਆਰਾਮਦਾਰੀ ਦਾ ਜੀ, ਜਿੰਨੀ ਬਰੀਡ ਹੈ ਜੀ।
ਠੀਕ ਆ ਬਾਈ, ਜਿੰਨੀ ਬਰੀਡ ਆ, ਸਹੀ ਗੱਲ। ਅੱਗੇ ਭਰਾ ਤਿੰਨ ਨੰਬਰ ਬਾਰੇ ਗੱਲ ਕਰ ਲੈਨੇ ਆ। ਕਿਹੜਾ ਸੂਆ ਬਾਈ?
ਪਹਿਲਣ ਜੀ, ਪਹਿਲਣ।
ਪਹਿਲਣ ਸੂਆ, ਕਿੰਨੇ ਦਿਨ ਲੈਂਦੀ ਆ ਬਾਈ?
ਤੋਰ ਪੁੱਤ। ਦਿਨ ਤਾਂ ਜੀ ਤਿਆਰ ਹੀ ਆ ਵੱਛੀ ਬਾਬਾ ਜੀ ਇਹ।
ਤਿਆਰੀ ਆ ਹਨਾ।
ਹਾਂ, ਬਸ ਐ ਵੀ ਇੱਥੇ ਆਪਣੇ ਕੋਲੇ ਖੜੀ ਦੋ ਦਿਨ ਲੈ ਵੀ ਸਕਦੀ ਆ, ਜੇ ਕਰਮਾਂ ਵਾਲੀ ਬਾਗੀ ਤਾਂ ਗੱਡੀ 'ਚ ਚੜ੍ਹ ਕੇ ਡੰਗ ਦਿਹਾੜੀ 'ਚ ਸੂ ਵੀ ਸਕਦੀ ਆ।
ਹੂੰ, ਠੀਕ ਆ। ਹੂੰ, ਸੂ ਵੀ ਸਕਦੀ ਆ, ਤਿਆਰੀਆਂ ਜੋ।
ਇਹ ਜਰਸੀ 'ਚ ਪੈਂਦੀ ਆ, coffee colour।
Jersey coffee colour ਆ ਬਾਈ, ਰੰਗ ਰੂਪ ਫੁੱਲ ਚੰਗਾ।
ਬਾਕੀ ਥਣ ਲੇਵੇ ਦੀ ਜਿਹੜੀ ਕੁਆਲਿਟੀ ਆ ਬਾਬਾ ਜੀ, ਉਹ ਤੁਸੀਂ ਸਮਾਰ ਕੇ ਨੇੜੇ ਕਰਕੇ ਕੈਮਰਾ ਦਿਖਾ ਦਿਓ, ਪੂਰੀ ਟੌਪ ਕਲਾਸ ਹੀ ਆ।
ਹੂੰ, ਸਹੀ ਗੱਲ। ਲੇਵਾ ਲੂਵਾ ਕਮਾਲ, ਫੇਸ ਆ ਜਿਹੜਾ ਕਰਮ ਵਾਲੀ ਦਾ ਬਹੁਤ ਚੰਗਾ, ਤੇ ਬਾਕੀ ਚਮਕ ਚਮਕ ਵਰਡ ਤੇ ਬਾਈ ਬਹੁਤ ਚੰਗੀ ਆ। ਲੇਵਾ ਦੇਖੋ, ਆਰਡਰ ਬੜਾ ਕਮਾਲ ਦਾ।
ਆਪਣੇ ਕੋਈ ਵੀ ਵਹਿਣਾ ਦੇ ਨਾ ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਵੀ ਆਪਾਂ ਸ਼ਾਈਨਿੰਗ ਵਾਸਤੇ ਉੱਤੇ ਕੋਈ ਚੀਜ਼ ਲਾਈ ਵੀ ਹੋਊ।
ਠੀਕ ਆ,
ਜਿੰਨੀ ਇਹਨਾਂ ਦੇ ਵਿੱਚ ਸ਼ਾਈਨਿੰਗ ਆ, ਬਸ ਐ ਮੰਨੋ ਤਕਰੀਬਨ ਅੱਜ ਤਾਂ ਇਹਨਾਂ ਦੇ ਕੋਈ ਸ਼ੈਂਪੂ ਵੀ ਨਹੀਂ ਲਾਇਆ ਕਰਮ ਵਾਲੀਆਂ ਦੇ, ਉਹੀ ਨਵਾਈਆਂ ਵੀ ਨੇ।
ਠੀਕ ਆ, ਨੈਚੁਰਲ ਆ। ਠੀਕ ਆ ਬਾਈ। ਅੱਗੇ ਬਾਈ ਚਾਰ ਨੰਬਰ ਸੂਈ ਵੀ ਆ।
ਸੂਈ ਵੀ ਹੈ ਜੀ, ਕੱਲ ਦੀ ਸੂਈ ਆ, ਵੱਛੀ ਮੰਗ ਰਿਹਾ ਇਹਦੇ।
ਕਿਹੜਾ ਸੂਆ ਸੂਈ ਆ ਬਾਈ?
ਸੂਆ ਦੂਜਾ ਜੀ, ਛੇ ਦੰਦ ਦਾ, ਪਿਓਰ ਤੋਰ ਪੁੱਤ, ਪਿਓਰ ਬੱਚੀ, ਟੌਪ ਜੀ, ਬਹੁਤ ਕੁਆਲਿਟੀ ਵਾਲੀ ਬੱਚੀ ਆ।
ਠੀਕ ਆ। ਬੱਚਾ ਬੱਚੀ, ਬੱਚੀ ਬੜੀ ਕੁਆਲਿਟੀ ਵਾਲੀ ਹੈ ਹਨਾ, ਬੱਚੀ ਬਹੁਤ ਚੰਗੀ ਆ। ਬੱਚੀ ਦੇਖੋ ਬਈ, ਬੱਚਾ ਕਰਮ ਵਾਲੀ ਨੇ ਬਹੁਤ ਚੰਗਾ ਪਾਇਆ। ਫੇਸ ਫੂਸ ਦੇਖੋ ਬਈ ਬੱਚੇ ਦਾ, ਕਿਆ ਬਾਤ ਆ। ਨਾਸਾ ਨੂਸਾ ਗੁਲਾਬੀ ਆ, ਚੰਗਾ ਬਈ ਬੱਚਾ ਬਹੁਤ ਚੰਗਾ ਪਾਇਆ, ਬਰਡ ਵੀ ਚੰਗੀ ਆ।
ਇਹ ਵੀ ਵਧੀਆ ਮਤਲਬ ਘਰੋਂ ਆਈ ਹੈਗੀ, ਮੁੰਡੇ ਦਾ ਛੋਟਾ ਡੇਅਰੀ ਫਾਰਮ ਹੈਗਾ, ਚੰਗੀਆਂ ਵਹਿੜਾਂ ਰੱਖਦਾ ਹੈਗਾ ਵਧੀਆ।
ਠੀਕ ਆ।
ਚੱਲ ਪੁੱਤ ਚੱਲ।
ਹੂੰ, ਠੀਕ ਆ ਬਈ, ਤੋਰਾ ਤਾਰਾ ਕਮਾਲ।
ਬਾਕੀ ਚਵਾਈਆਂ ਚਬੂਈ ਦੀ ਹੋਰ ਚੀਜ਼ ਦੀ ਬੈੜ ਸੋਨਾ ਹੀ ਆ ਜੀ।
ਸਹੀ ਗੱਲ ਆ। ਲੈ ਠੰਡੇ ਮਰਜ਼ੀ ਬਹਿ ਜਾ।
ਠੰਡੀ ਸੀਲ, ਜਿਵੇਂ ਮਰਜ਼ੀ
ਚਵਾਈ ਦੇਖ ਬਾਈ, ਲੈ ਮੈਂ ਕਹਿਣਾ ਕਿਆ ਬਾਤ ਆ, ਚਵਾਈ ਬਹੁਤ ਚੰਗੀ ਹੈ ਨਾ,
ਬੜੀ ਚੰਗੀ ਚਵਾਈ ਆ ਯਾਰ, ਧਰਤੀ 'ਚ ਗਲੀਆਂ ਕਰਦੀ ਆ ਜਿਵੇਂ ਘਰੇ ਚੋਣ ਵਾਲੀ ਨਾ, ਇੰਨੀ ਟੌਪ ਬੱਚੀ ਦੋ ਨੇ, ਮੰਨ ਲਾ ਆਪ ਵੀ ਬੱਚੀ ਆ ਹਜੇ।
ਮੈਂ ਕਹਿਣਾ ਸਹੀ ਗੱਲ ਆ ਬਾਈ, ਆਪ ਵੀ ਬੱਚੀ ਹੋਈ ਆ ਹਜੇ ਬਈ, ਤੇ ਬੱਚਾ ਮਗਰ ਬੱਚੀ, ਬੱਚੀ ਬੜੀ ਕੁਆਲਿਟੀ ਦੀ ਦਿੱਤੀ ਆ। ਆਰਡਰ ਬੜਾ ਚੰਗਾ, ਥਣ ਬੜਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਰੰਗ ਰੂਪ ਢਾਂਚਾ ਢੂੰਚਾ ਕਮਾਲ ਆ ਬਾਈ।
ਬਹੁਤ ਟੌਪ ਹਾਂ ਬਾਈ ਜੀ, ਜੇਰ ਜੱਪੇ ਦੀ ਜਿਹੜੀ ਵਹਿੜ ਆਪਣੇ ਕੋਲੇ ਸੂਈ ਵੀ ਹੋਊਗੀ, ਜੇਰ ਜੱਪੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਬਾਈ। ਓਕੇ ਆ। ਹੂੰ ਠੀਕ ਆ। ਹੂੰ
ਬਾਕੀ ਵਹਿੜਾਂ ਇਹ ਆਪਣੇ ਕੋਲੇ ਕੱਲ ਰਾਤ ਹੀ ਆਈਆਂ ਨੇ, ਥੋੜਾ ਜਿਹਾ ਥਕੇਵੇਂ ਥਕੂਵੇਂ ਮੰਨੇ ਹੋਇਆ ਗਾਈਆਂ ਦੇ।
ਠੀਕ ਆ।
ਬਾਕੀ ਕਰਮ ਵਾਲੀਆਂ ਜਦੋਂ ਕੱਲ ਨੂੰ ਹੋਰ ਵੀ ਇਦੋਂ ਵੀ ਚੰਗੀਆਂ ਲੱਗਣਗੀਆਂ।
ਸਹੀ ਗੱਲ ਆ ਬਾਈ। ਅੱਗੇ ਬਾਈ ਪੰਜ ਨੰਬਰ, ਇਹ ਵੀ ਸੂਈ ਵੀ ਆ?
ਹਾਂਜੀ, ਇਹ ਵੀ ਕੱਲ ਹੀ ਸੂਈ ਆ ਜੀ, ਗਦਰੀ ਰਾਠੀ ਆ ਜੀ।
ਕੱਲ੍ਹ ਹੀ ਸੂਈ। ਠੀਕ ਆ।
ਜਿਹੜੇ ਵੀਰਾਂ ਦੀ ਪੂਰੀ ਡਿਮਾਂਡ ਅੱਜ ਦੇ ਸਮੇਂ ਦੀ ਇਹ ਇੱਧਰ ਹੋ ਪੁੱਤ।
ਸਹੀ ਗੱਲ ਆ। ਅੱਜ ਦਾ ਜਿਹੜਾ ਰੁੱਤ ਚੱਲਦੀ ਹੈ, ਮੌਸਮ ਚੱਲਦਾ, ਉਸ ਹਿਸਾਬ ਨਾਲ ਫੁੱਲ ਕਾਮਯਾਬ ਆ ਜੀ। ਫੇਸ ਫੂਸ ਚੰਗਾ, ਕੱਦ ਵੱਡ, ਰਾਜੀ ਰੂਜੀ, ਮੱਝਾਂ ਵਰਗਾ ਦੁੱਧ ਦੇਣਾ ਬਈ।
ਚਵਾਈ ਚੂਈ ਇਤਨਾ ਬਾਬਾ ਜੀ ਐਡੀ ਕਿ ਚੰਗ ਆਇਆ ਪੁੱਤ ਆਇਆ, ਬੱਚਾ ਕਿਤੇ ਨਹੀਂ ਜਾਂਦਾ ਰਿਹਾ।
ਥੋੜਾ ਜਿਹਾ ਬੱਚੇ ਦੇ
ਇਹ ਜਿਹੜੀਆਂ ਰਾਠੀਆਂ ਹੁੰਦੀਆਂ ਨੇ ਨਾ, ਇਹ ਇਹਨਾਂ ਦੇ ਰੱਸਾ ਨਹੀਂ ਪਿਆ ਹੁੰਦਾ, ਉਹਦੇ ਕਾਰਨ ਥੋੜੀਆਂ ਜਿਹੀਆਂ ਹਾਂ,
ਹੂੰ ਕਰ ਜਾਂਦੀਆਂ ਨੇ। ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ।
ਬਾਬਾ ਜੀ ਐ ਮੰਨ ਲਓ ਵੀ ਪੰਦਰਾਂ ਕਿਲੋ ਦੁੱਧ ਦੇ ਦੂਗੀ ਖੁੱਲਾ ਕਰਮ ਵਾਲੀ।
ਹੂੰ ਅੱਛਾ। ਹੂੰ ਪੰਦਰਾਂ ਉਮੀਦ ਕਰਦੇ।
ਬਾਕੀ ਪੰਦਰਾਂ ਕਿਲੋ ਐ ਮੰਨ ਲਓ ਵੀ ਮੱਝਾਂ ਵਾਲਾ ਹੀ ਹੋਊਗਾ।
ਬੱਚਾ ਕੀ ਦੇਤਾ?
ਬੱਚਾ ਜੀ।
ਬੱਚਾ ਦੇਤਾ।
ਇਹਦਾ ਭਾਅ ਵੀ ਬਿਲਕੁਲ ਨਾਰਮਲ ਹੀ ਰਹੂਗਾ।
ਅੱਛਾ, ਜਮਾ ਨਾਰਮਲ ਭਾਅ ਰਹੂਗਾ ਬਾਈ ਇਹਦਾ। ਥਣ ਲੇਵਾ
ਸੀਲ ਠੰਡੀ ਪੂਰੀ ਆ, ਟੌਪ ਗਲਾ, ਚਵਾਈ ਦੀ ਹਰ ਇੱਕ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਆ।
ਹੂੰ
ਚਵਾਈ ਚੂਈ ਇੰਨੀ ਚੰਗੀ, ਨਿਆਣਾ ਪਾਓ ਨਾ ਪਾਓ, ਠੰਡੀ ਪੂਰੀ ਆ।
ਮੱਝਾਂ ਵਰਗਾ ਦੁੱਧ ਦਊ ਬਾਈ, ਥਣ ਲੇਵਾ ਕਮਾਲ। ਇੱਧਰ ਬਾਈ ਕੋਲੇ ਸੀਗੀਆਂ ਪੰਜ ਤੇ ਤਿੰਨ ਜਿਹੜੀਆਂ ਗੱਭਣਾ, ਦੋ ਤਾਜ਼ੀਆਂ।
ਹਾਂਜੀ।
ਅੱਗੇ ਆਪਾਂ ਛੇ ਨੰਬਰ ਤੇ ਗੱਲ ਕਰਾਂਗੇ ਬਾਈ। ਨੰਬਰ ਆ ਜਿਹੜਾ ਬਾਈ ਨੂੰ ਦੱਸੀ ਚਲੋ ਸੌਖਾ ਹੋ ਜਾਂਦਾ ਥੋੜਾ।
ਹਾਂਜੀ ਹਾਂ, ਨੰਬਰ ਵਾਰ ਦੱਸੀ ਚਲੋ। ਬਾਕੀ ਜੇ ਕੋਈ ਯਾਰ ਮੈਨੂੰ ਜਾਂ ਭੁਲੇਖਾ ਪੈਂਦਾ ਜਾਂ ਅਗਲੇ ਨੂੰ ਬਾਹਰ ਦਾ ਸਕਰੀਨਸ਼ਾਟ ਖਿੱਚ ਕੇ ਭੇਜ ਦੇਣ।
ਬਹੁਤ ਠੀਕ ਆ ਬਾਈ। ਅੱਗੇ ਛੇ ਨੰਬਰ ਤੇ ਗੱਲ ਕਰ ਲੈਨੇ, ਕਿਹੜਾ ਸੂਆ ਸੂੰਦੀ ਹੈ ਬਾਈ?
ਸੂਆ ਦੂਜਾ ਜੀ।
ਦੂਜਾ। ਕਿੰਨੇ?
ਜਰਸੀ ਪਿਓਰ ਪੰਜਾਬ ਵਾਲੀ।
ਜਰਸੀ ਪੰਜਾਬ ਵਾਲੀ, ਫੇਸ ਕਮਾਲ, ਰਾਜੀ ਚਮਕ ਚਮਕ ਬਹੁਤ ਚੰਗੀ ਹੈ ਬਾਈ।
ਦੇਖੋ ਤੋਰਾ ਤੋਰਾ ਕੀ ਹੈ, ਬੜੀ ਟੌਪ ਖਾਣ ਦੇ ਬਾਜੀ। ਜਿਹੜੇ ਵੀਰ ਜਰਸੀ ਵੀਹ ਕਿਲੋ ਵਾਲੀ ਮੰਗਦੇ ਨੇ, ਉਹਨਾਂ ਦੀ ਫੁੱਲ ਡਿਮਾਂਡ ਦੀ ਬੱਚੀ ਆ।
ਹੂੰ ਠੀਕ ਆ।
ਪੈਰ ਨਾਲ ਬਣਾ ਲੈ ਪੁੱਤ ਤੂੰ, ਇਹਨੇ ਲੰਮੀ ਫੜਨਾ ਗਾਂ ਨੂੰ।
ਲਾਹੂਗੀ ਬਹੁਤ ਬਾਈ ਅੱਗੇ।
ਬਹੁਤ ਚੰਗਾ ਲੇਵਾ ਲਾਹੂਗੀ ਜੀ। ਬਾਈ ਕਿਲੋ ਦੁੱਧ ਦਾ ਪਲੂਣ ਦਾ ਦਿੱਤਾ ਹੋਇਆ, ਵੀਹ ਕਿਲੋ ਮੰਨ ਕੇ ਲੈ ਜੇ ਵੀਰ ਜੀ।
ਬਾਈ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ ਹਨਾ। ਚੰਗੀ ਆ, ਰੰਗ ਰੂਪ ਬਹੁਤ ਚੰਗਾ, ਥਣ ਥੁਣ ਬੜਾ ਚੰਗਾ, ਢੱਲਾ ਸਾਰੀਆਂ ਬਲ ਢੱਲਾਂ ਕੱਢ ਕੇ
ਬਾਕੀ ਸਾਰੀਆਂ ਹੀ ਬਾਬਾ ਜੀ ਗਾਈਆਂ ਬਾਕੀ ਟੋਡੀ ਵੀਰਾਂ ਦੀ ਡਿਮਾਂਡ ਆ ਦੇਖੋ।
ਲੈ ਬਾਈ ਕੀ
ਗਾਵਾਂ ਸਾਰੀਆਂ ਹੀ ਆਏ ਨਹੀਂ।
ਹੂੰ ਲੈ ਰੋਗ ਭਰ ਲਾ ਬਾਈ, ਢੱਲਾ ਢੁੱਲਾ ਬਹੁਤ ਪਈਆਂ, ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਣਾ।
ਬਾਕੀ ਭਾਅ ਵੀ ਜਾਇਜ਼ ਹੋਣਗੇ।
ਭਾਅ ਵੀ ਬਾਈ ਦੇ ਜਾਇਜ਼ ਹੁੰਦੇ ਆ।
ਤੁਹਾਨੂੰ ਪਤਾ ਜਿਹੜਾ ਚੰਗਾ ਡੰਗਰ ਆ ਬਾਬਾ ਜੀ, ਥੋੜਾ ਜਿਹਾ ਭਾਅ ਮੁਕਾਬ ਹੁੰਦੇ ਨੇ, ਚਲੋ ਐ ਨਹੀਂ ਹੈਗਾ ਵੀ ਬਾਹਲੀਆਂ ਮੰਦੀਆਂ ਵੀ ਨਹੀਂ ਹੁੰਦੀਆਂ ਹਨਾ, ਜਿਹੜਾ ਚੰਗਾ ਡੰਗਰ ਆ, ਤੋਰ ਦਿਓ ਕੁੱਤੇ ਨੂੰ ਵੀ।
ਸਹੀ ਗੱਲ ਆ। ਅੱਗੇ ਬਾਈ ਸੱਤ ਨੰਬਰ ਖੋਲ ਲਓ। ਕਿਹੜਾ ਸੂਆ ਬਾਈ? ਦੂਜਾ ਹੀ?
ਸੂਆ ਦੂਜਾ ਜੀ। ਆਪਣੇ ਕੋਲ ਤਕਰੀਬਨ ਦੋ ਵਹਿੜਾਂ ਨੇ ਜੀ, ਜਿਹੜੀਆਂ ਤੀਜੇ ਸੂਏ ਸੂਣਗੀਆਂ।
ਕਿੰਨੇ? ਹੂੰ ਠੀਕ ਆ। ਹੂੰ
ਨਹੀਂ, ਪਹਿਲਾ ਤੇ ਦੂਜਾ ਸੂਆ ਹੀ ਨੇ।
ਫੇਸ ਬੜਾ ਪਿਆਰਾ ਤੇ ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਸਾਹੀਵਾਲ ਦੇ ਪੰਜਾਬ ਵਾਲੀ ਟੋਪਰ ਸਾਹੀਵਾਲ ਆ ਜੀ।
ਟੌਪਰ ਸਾਹੀਵਾਲ ਤੇ ਮੌਸਮ ਦੇ ਵਿੱਚ ਇਹਨੇ ਫੁੱਲ ਕਾਮਯਾਬ ਰਹਿਣਾ, ਪੂਰਾ ਵਧੀਆ ਦੁੱਧ ਪਾਊਗੀ ਬਾਈ।
ਬਾਕੀ ਇਹ ਤਾਂ ਜੀ ਹੋਰ ਤੁਹਾਨੂੰ ਜਿਹੜੇ ਵੀਰਾਂ ਨੇ ਰੱਖੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਇਹਨਾਂ ਬਾਰੇ, ਮੱਝਾਂ ਹੀ ਨੇ ਇਹ।
ਉਹਨਾਂ ਨੂੰ ਤਾਂ ਪਤਾ ਨਾ ਵੀਰੇ, ਹੂੰ ਵਧੀਆ ਹੀ ਨੇ ਇਹ। ਲੇਵਾ ਲੂਵਾ ਕਮਾਲ ਨਾੜਾਂ ਨੂੜਾਂ।
ਇੱਕ ਤਰ੍ਹਾਂ ਦੀਆਂ ਠੰਡੀਆਂ ਠੰਡੀਆਂ ਦਾ ਮਤਲਬ ਨਾ, ਬਾਕੀ ਸਾਰੀਆਂ ਵਹਿੜਾਂ ਹੀ ਠੰਡੀਆਂ ਨੇ।
ਹੂੰ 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 ਲੈ ਕਿਆ ਬਾਤ
ਜਿਹੜੇ ਵੀਰ ਸਾਹੀਵਾਲ ਹਜੇ ਲੇਵੇ ਲੂਵੇ ਤਾਂ ਮੰਨੋ ਵੀ ਰੁੱਗ ਭਰਦੇ ਆ।
ਮੈਂ ਕਹਿੰਦਾ ਬੱਟ ਕੱਢ ਦੂ ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦਾ ਬਾਈ ਖਿੱਚ ਖਿੱਚ ਕੇ ਨਾ। ਲੇਵਾ ਤਾਂ ਇਹਨੇ ਕਮਾਲ ਦਾ ਤਿਆਰ ਕਰਨਾ। ਮੁੱਲ ਬਾਈ ਦੇ ਜਾਇਜ਼ ਹੀ।
ਬਿਲਕੁਲ ਜਾਇਜ਼ ਮੁੱਲ ਹੋਣਗੇ ਬਾਈ, ਆਏ ਵੀਰ ਨੂੰ ਆਪਾਂ ਵਹਿੜ ਦੇ ਕੇ ਤੋਰਾਂਗੇ, ਕਿਉਂਕਿ ਜਦੋਂ ਆਪਾਂ ਪੰਦਰਾਂ ਅਠਾਰਾਂ ਡੰਗਰ ਕੱਟ ਲੈ ਵੇ ਹੁੰਦੇ ਨੇ, ਆਪਾਂ ਨੂੰ ਵੇਚਣ ਦਾ ਲਾਲਚ ਹੁੰਦਾ।
ਹੂੰ ਸਹੀ ਗੱਲ ਆ ਬਾਈ। ਅੱਗੇ ਬਾਈ ਅੱਠ ਨੰਬਰ ਤੇ ਕਿਹੜਾ ਸੂਆ ਬਾਈ?
ਸੂਆ ਦੂਜਾ ਹੀ
ਦੂਜਾ। ਕਿੰਨੇ ਦਿਨ ਲੈਂਦੀ ਆ ਬਾਈ?
ਦੇਣੇ ਨੇ ਬਾਬਾ ਜੀ, ਹਜੇ ਦਸ ਪਏ ਨੇ ਪੂਰੇ।
ਠੀਕ ਆ, ਦਸਾਂ ਦਿਨਾਂ ਦੀ ਬਾਈ ਕੱਚੀ ਦੱਸਦਾ,
ਇਹਦਾ ਪੱਚੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਬਾਬਾ ਜੀ, ਕਹਿਣ ਦਾ ਨਹੀਂ, ਆਪਾਂ ਥਾਪ ਤੇ ਬੰਦਾ ਆਪਾਂ ਤੋਂ ਸਟਾਂਪ ਤੇ ਲਿਖਾ ਕੇ ਲਿਜਾ ਸਕਦਾ, ਗਰੰਟੀ ਸੁਦਾ।
ਪੱਚੀ ਲੀਟਰ ਦਾ। ਹੂੰ ਹੂੰ ਹੂੰ
ਜਿਹੜਾ ਮੌਸਮ ਆਪਾਂ ਬਾਈ ਕਿਲੋ ਦੀ ਗਰੰਟੀ ਦੇ ਕੇ ਭੇਜਾਂਗੇ, ਪੱਚੀ ਕਿਲੋ ਦਿੱਤਾ ਵਾ, ਕਿਉਂਕਿ ਮੌਸਮ ਥੋੜਾ ਜਿਹਾ ਗਰਮਾਇਸ਼ ਵਾਲਾ।
ਠੀਕ ਆ, ਗਰਮੈਸ਼ ਵਾਲਾ। ਹੂੰ
ਬਾਈ ਕਿਲੋ ਨੈਟ ਆਪਾਂ ਤੋਂ ਚਾਹੇ ਬੰਦਾ ਸਟਾਂਪ ਤੇ ਲਿਖਾ ਕੇ ਲੈ ਜਾਵੇ ਇਹਦਾ।
ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਸ ਮੱਝ ਹੀ ਆ ਜੀ ਇੱਕ ਤਰ੍ਹਾਂ ਦੀ ਥਣ ਲੈਵੇ ਕੰਨੀ ਉਹ ਤਾਂ।
ਮਾਝੀ ਆ ਨਾ ਗਰਮੀ ਮੰਨੇ, ਫੈਟ ਫੁੱਲ ਆਉਣੀ ਆ, ਦੁੱਧ ਚੰਗਾ ਪਾਉਣਾ ਬਾਈ।
ਮੈਂ ਕਿਹਾ ਫੈਟ ਫੂਡ ਪੂਰੀ ਟੌਪ ਜੀ, ਤੁਹਾਨੂੰ ਪਤਾ ਬਲੈਕ ਗਾਵਾਂ ਦੀ ਫੈਟ ਫੂਡ ਤਾਂ ਬਹੁਤ ਚੰਗੀ ਆਉਂਦੀ ਆ।
ਹੂੰ ਸਹੀ ਗੱਲ ਆ ਬਾਈ। ਅੱਗੇ ਬਾਈ ਨੌ ਨੰਬਰ ਤੇ ਗੱਲ ਕਰ ਲੈਂਦੇ। ਕਿਹੜਾ ਸੂਆ ਬਾਈ?
ਸੂਆ ਦੂਜਾ ਜੀ, ਦੇਣੇ ਨੇ ਦਸ ਪਏ ਜੀ।
ਕਿੰਨੇ ਦਿਨ ਲੈਂਦੀ ਆ ਬਾਈ? ਦਸਾਂ ਦਿਨਾਂ ਦੀ ਕੱਚੀ ਆ ਹਜੇ। ਕੀ ਰਿਕਾਰਡ ਆ ਬਾਈ
ਜਰਸੀ ਕਾਫੀ ਕਲਰ ਦੀ, ਪੰਜਾਬ ਦੀ ਜਰਸੀ ਪਿਓਰ, ਵੱਡੇ ਬੋਡੀ ਵੇਟ ਵਾਲੀ।
ਦੁੱਧ ਦਾ? ਕੀ ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਵੀਹ ਕਿਲੋ ਬਣਾਉਣ ਦਾ ਦਿੱਤਾ ਹੋਇਆ ਜੀ।
ਵੀਹ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਰੰਗ ਰੂਪ ਰਾਜੀ ਰੂਜੀ ਫੁੱਲ ਆ, ਆਰਡਰ ਕਮਾਲ ਦਾ, ਕੱਚੀ ਕੱਚੀ ਆ ਬਾਈ, ਦਿਨ ਹਜੇ ਕਰਮ।
ਬਾਕੀ ਵੱਡੀ ਵਹਿੜ ਆ ਜੀ, ਵੱਡੇ ਢਾਂਚੇ ਦੀ ਆ, ਐ ਨਹੀਂ ਹੈਗੀ ਵੀ ਛੋਟੀ ਜੀ ਆ।
ਹੂੰ ਸਹੀ ਹੈ।
ਜਿੰਨੀਆਂ ਆਪਾਂ ਕੋਈ ਕਿਸੇ ਵੀ ਵਹਿੜ ਨੂੰ ਕੋਈ ਜ਼ੂਮ ਕਰਕੇ ਨਹੀਂ ਦਿਖਾਉਂਦੇ, ਕਈ ਵਾਰ ਕੋਈ ਵੀਰ ਕਹਿੰਦੇ ਯਾਰ ਜ਼ੂਮ ਕਰਕੇ ਨਾ ਦਿਖਾਈਆਂ ਹੋਣ ਜਾਂ ਹੋਰ, ਉਹ ਆਪਣਾ ਅਸੂਲ ਆਪਾਂ, ਤੁਸੀਂ ਵੀ ਆਪਣੀਆਂ ਵੀਡੀਓ ਘੱਟੋ ਘੱਟ ਤੁਹਾਡੇ ਚੈਨਲ ਤੇ ਦੋ ਸੌ ਵੀਡੀਓ ਅਪਲੋਡ ਹੋਊ ਆਪਣੀ, ਆਪਾਂ ਉਹ ਚੀਜ਼ ਕਦੇ ਵੀ ਨਹੀਂ ਕਰੀ।
ਹੂੰ ਹਾਂਜੀ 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 ਹਾਂਜੀ। ਹੂੰ ਕਿਆ ਬਾਤ ਹੈ ਬਾਈ। ਅੱਗੇ ਬਾਈ ਜੱਗੀ ਨੌ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਇਹ?
ਸੂਆ ਤੀਜਾ ਜੀ, ਪਿਓਰ ਜਮਾ।
ਪਿਓਰ ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂ ਜੀ ਹਾਂ, ਦਿਨ ਹਫ਼ਤਾ ਪਿਆ ਬਾਬਾ ਜੀ ਹਜੇ
ਹਫ਼ਤੇ ਕੁ ਦੀ ਕੱਚੀ ਆ, ਆਰਡਰ ਕਮਾਲ ਦਾ, ਸੋਹਣਾ ਥਣ ਹਵਾਨਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਤੋਰ ਦੇ ਬਾਈ।
ਮੈਂ ਕਿਹਾ ਟੌਪ ਟੌਪ ਤੋਰ ਦੇ ਪੁੱਤ।
ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ। ਜਿਵੇਂ ਬਾਈ ਗਰਮੀ ਦਾ ਮੌਸਮ ਆ, ਫੁੱਲ ਕਾਮਯਾਬ ਰਹਿਣਾ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੇ ਮੁੱਲ ਬਾਈ ਤੁਹਾਨੂੰ ਦੱਸਦੇ ਆ, ਬਹੁਤ ਵੀਡੀਓ ਪਾਈਆਂ ਬਾਈ ਦੀਆਂ, ਮੁੱਲ ਬਾਈ ਜਾਇਜ਼ ਹੀ ਰੱਖਦਾ ਹਨਾ, ਤੇ ਕੁਆਲਿਟੀ ਵਰਡ ਦੀ ਚੰਗੀ ਆ।
ਬਹੁਤ ਮੁੱਲ ਆਪਣੇ ਜਾਇਜ਼ ਹੀ ਹੋਣਗੇ ਬਾਈ। ਆਪਣੇ ਪੰਜਾਹ ਪੰਜਾਹ ਹਜ਼ਾਰ ਤੋਂ ਲੈ ਕੇ ਨੱਬੇ ਪਚਾਨਵੇਂ ਹਜ਼ਾਰ ਰੁਪਏ ਤੱਕ ਮੁੱਲ ਵਗ ਜਾਣਗੇ।
ਹੂੰ ਠੀਕ ਆ।
ਜ਼ਿਆਦਾ ਸੌਦੇ ਆਪਣੇ ਕੋਲੇ ਪੈਂਹਠ ਤੋਂ ਪਝੱਤਰ ਵਾਲੇ ਹੋਣਗੇ।
ਹੂੰ ਪੈਂਹਠ ਤੋਂ ਪਝੱਤਰ ਵਾਲੇ, ਠੀਕ ਆ। ਟੱਲਾਂ ਟੁੱਲਾਂ ਕਮਾਲ ਦੀਆਂ ਨੇ ਸਾਰੀਆਂ, ਬਲ ਢੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੋਹਣਾ ਗਾ ਬਾਈ। ਤੇ ਅੱਗੇ ਬਾਈ ਨੌ ਨੰਬਰ ਤੇ ਗੱਲ ਕਰ ਲੈਨੇ।
ਗਰਲੈਂਡੋ ਆ ਜੀ, ਤੇ ਆਹ ਗਰਲੈਂਡੋ ਬਿਲਕੁਲ ਦਿਖਾਓ,
ਗਰਲੈਂਡੋ, ਪਿਓਰ ਗਰਲੈਂਡੋ, ਕੱਦ ਵੱਡ ਫੁੱਲ, ਥਣ ਹਵਾਨਾ ਚੰਗਾ, ਖੋਲ ਲਾ ਬਈ ਥੋੜਾ।
ਹੋਰ ਪੁੱਤ ਮੂੰਹ ਦਿਖਾ ਦਿਓ ਬਾਬਾ ਜੀ। ਅਗਲਾ ਗਰਲੈਂਡੋ ਉਹੀ ਕਹਿੰਦੇ ਆ ਗਰਲੈਂਡੋ, ਇਹ ਗਰਲੈਂਡੋ ਅਸਲ ਦੀਆਂ ਨਿਸ਼ਾਨੀਆਂ ਨੇ ਸਾਰੇ ਗਰਲੈਂਡੋ ਵਾਲੀਆਂ।
ਸਹੀ ਗੱਲ ਆ। ਹੂੰ ਫੇਸ ਦੇਖੋ ਬਾਈ, ਫੇਸ ਬੜਾ ਕਮਾਲ, ਕੰਨ ਕੁੰਨ ਚੰਗਾ ਲੱਗਿਆ, ਯਾਦ ਬਰੀਡ ਫੁੱਲ ਚੰਗੀ ਆ, ਤੋਰਾ ਤਾਰਾ ਕਮਾਲ ਦਾ, ਗਰਲੈਂਡੋ ਆ ਬਾਈ, ਕਿਆ ਬਾਤ ਆ।
ਤੁਹਾਡੇ ਕੰਨ ਕੋਨ ਦਿਖਾ ਦਿਓ।
ਥਣ ਥੁਣ ਬਹੁਤ ਚੰਗਾ, ਕੱਚੀ ਕੱਚੀ ਆ ਕਰਮ ਵਾਲੀ ਹਜੇ।
ਚੌਵੀ ਕਿਲੋ ਦੁੱਧ ਬਾਬਾ ਜੀ ਦਿੱਤਾ ਹੋਇਆ ਇਹਦਾ ਨੈਟ, ਹਜੇ ਇੱਕ ਹਫ਼ਤਾ ਪਿਆਗਾ।
ਠੀਕ ਆ। ਹੂੰ
ਲੇਵਾ ਲੈ ਕੇ ਕਿਸੇ ਲੋਟ ਬੈਠਿਆ ਨਹੀਂ ਜਾਂਦਾ। ਪੁਰਾਣੀ ਵੀਡੀਓ ਆਪਣੇ ਕੋਲ ਹੈ ਇਹਦੀ।
ਠੀਕ ਆ। ਹੂੰ
ਮਤਲਬ ਇੰਨਾ ਕੁ ਲੇਵਾ ਹੁੰਦਾ ਕਈ ਵਾਰ ਐ ਮੰਨੋ ਵੀ ਐ ਨਹੀਂ ਪਤਾ ਵੀ ਇਸ ਵਾਰੀ ਦੋ ਚਾਰ ਦਿਨ ਪਹਿਲਾਂ ਚੋਈ ਪੈ ਜਾਏ।
ਹੂੰ ਹੂੰ ਚੂੜੀ ਪੈ ਜਾ ਕਰੇ, ਕਿਆ ਬਾਤ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਚੜਾਈ ਚੂੜੀ ਦੇਖ ਲਓ ਤੁਸੀਂ ਲੇਵੇ ਦੀ ਕਿੰਨੀ ਹੈ।
ਹੂੰ ਚੜਾਈ ਚੜਾਈ ਬਹੁਤ ਚੰਗੀ ਆ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਬਈ ਪੂਰੇ ਗੈਬ ਤੇ ਆ। ਅੱਗੇ ਬਈ ਦਸ ਨੰਬਰ ਤੇ ਆ ਗਈ।
ਨਹੀਂ ਬਾਈ, ਬਾਰਾਂ ਹੋਊਗੀ ਵੀਰੇ,
ਦੋ ਦੋ ਚਾਰ ਤੇ ਦੋ ਛੇ, ਹਾਂ ਛੇ ਤੇ ਬਾਰਾਂ ਨੰਬਰ ਤੇ ਆ।
ਨੌ ਗਿਆਰਾਂ ਹੋਊਗੀ।
ਠੀਕ ਆ, ਗਿਆਰਾਂ ਨੰਬਰ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਨੰਬਰ ਆ ਜੀ।
ਬਾਰਾਂ ਨੰਬਰ ਤੇ ਆ, ਬਾਰਾਂ ਨੰਬਰ ਆ, ਸੌਰੀ ਬਾਰਾਂ ਨੰਬਰ ਤੇ ਆ ਗਏ ਬਈ। ਖੋਲ ਲਾ ਬਈ ਤੋਤੇ। ਕਿਹੜਾ ਸੂਆ ਚੱਕੀ?
ਸੂਆ ਦੂਜਾ ਜੀ,
ਦੂਜਾ। ਕਿੰਨੇ ਦਿਨ ਲੈਂਦੀ ਹੈ ਜੀ?
ਦਿਨ ਵੀ ਹਫ਼ਤਾ ਲੈ ਜੂ ਜੀ।
ਹਫ਼ਤੇ ਕੁ ਦੀ ਕੱਚੀ ਆ ਬਈ, ਦੂਜਾ ਸੂਆ ਕਰਮ ਵਾਲੀ ਸੂੰਦੀ ਆ।
ਦੁੱਧ ਚੌਵੀ ਪੱਚੀ ਕਿਲੋ ਹੀ ਇਹਦਾ ਦਿੱਤਾ ਹੋਇਆ ਜੀ।
ਚੌਵੀ ਪੱਚੀ ਕਿਲੋ ਦਾ ਰਿਕਾਰਡ ਆ। ਬਾਕੀ ਬਾਈ ਸਰੀਰ ਦਾ ਢਾਂਚਾ ਤੇ ਲੇਵਾ ਹੀ ਦੱਸਦਾ, ਦੁੱਧ ਵਾਕਈ ਚੰਗਾ ਪਾ ਦੂਗੀ। ਸਮੇਂ ਪਲੀ ਤੇ ਰਾਜੀ ਰੋਜੀ ਫੁੱਲ ਆ, ਨਾੜਾਂ ਨੂੜਾਂ ਕਿਆ ਬਾਤ ਆ ਬਾਈ। ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਆ ਬਾਈ।
ਠੰਡੀ ਠੁੰਡੀ ਦਾ ਬਾਬਾ ਜੀ ਤੁਸੀਂ ਮੰਨ ਲਓ ਵੀ ਲੋ ਚਾਹੇ ਨਾ ਜਵਾਕ ਥੱਲੇ ਲਿਟੀ ਜਾਣ ਲੋ,
ਹੂੰ ਕਿਆ ਬਾਤ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਹੂੰ ਕਿਆ ਬਾਤ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਸਖਤ ਵੱਡ।
ਬਹੁਤ ਚੰਗੇ ਲੇਵੇ ਲੂਵੇ ਨੇ।
ਹੂੰ ਸਹੀ ਗੱਲ ਆ।
ਹਾਂ,
ਬਾਕੀ ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਅੱਗੇ ਬਈ ਤੇਰਾਂ ਨੰਬਰ ਖੋਲ ਲਓ। ਕਿੰਨੀ ਕੁ, ਕਿਹੜਾ ਸੂਆ ਇਹਦਾ?
ਪਹਿਲਾਂ ਬੱਚੀ ਨੇ ਜੀ ਪਿਓਰ ਦੋ ਦੰਦ ਆ ਜੀ।
ਪਹਿਲਣ ਬੱਚੀ, ਪਿਓਰ ਦੋ ਦੰਦ।
ਹਾਂ ਜੀ, ਆਪਾਂ ਜੇ ਦੋ ਦੰਦ ਕਹਾਂਗੇ ਤਾਂ ਦੋ ਹੀ ਹੋਊਗੀ, ਇਹ ਨਹੀਂ ਮਤਲਬ ਵੀ ਨਿਕਲ ਜੂ।
ਠੀਕ ਆ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਆਰਡਰ ਚੰਗਾ।
ਥਣ ਲੇਵਾ ਦਿਖਾ ਦਿਓ, ਪਲੂਣ ਬੱਚੀ ਨੂੰ ਘੁੰਮ ਜਾ ਲੱਗਿਆ ਨਹੀਂ ਟੀਟੀ ਵਰਗੇ ਥਣ ਪਹਿਲਾਂ ਮੈਂ ਮੁੱਠੀ ਵਾਲਾ ਥਣ ਲੱਗਾ, ਜਾਤ ਕੁਆਲਿਟੀ ਬਹੁਤ ਜ਼ਿਆਦਾ
ਸਹੀ ਗੱਲ ਆ। ਹੂੰ ਬਹੁਤ ਜ਼ਿਆਦਾ ਆ, ਸਹੀ ਗੱਲ ਆ। ਤੋਰਾ ਤਾਰਾ ਕਮਾਲ, ਥਣ ਝੋਲੀ ਕਮਾਲ ਆ, ਕੱਚੀ ਕੱਚੀ ਆ, ਦਿਨ ਬਈ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਪਲੂਣ ਨੂੰ ਥਣ। ਸਹੀ ਗੱਲ ਆ ਬਾਈ, ਬਹੁਤ ਚੰਗਾ ਲੱਗਿਆ, ਫੇਸ ਬੜਾ ਪਿਆਰਾ ਬਾਈ। ਕਿੰਨਾ ਕੁ ਦੁੱਧ ਦੇ ਦੂ ਜੱਗੀ ਇਹ?
ਦੁੱਧ ਬਾਬਾ ਜੀ ਜਿਹੜੀ ਜਿਵੇਂ ਹੁਣ ਪਹਿਲਾਂ ਵੱਛੀ ਆ, ਇਹਦੀ ਜਾਤ ਕੁਆਲਿਟੀ ਆ, ਵੀਹ ਕਿਲੋ ਤੋਂ ਇਹਨੂੰ ਕੱਢਣਾ ਚਾਹੀਦਾ ਜੀ।
ਹੂੰ ਠੀਕ ਆ ਬਾਈ, ਅੱਗੇ ਲਾਸਟ ਖੋਲ ਲਾ ਬਾਈ।
ਕਿਉਂਕਿ ਜਿਹੜੀਆਂ ਪਲੂਣਾ ਵੱਛੀਆਂ ਉਹਨਾਂ ਦਾ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਆ।
ਸਹੀ ਗੱਲ ਆ।
ਬਾਕੀ ਸਾਰਾ ਕੁਝ ਦੁਨੀਆ ਵਾਲੀਆਂ ਦੁੱਧ ਚੁੰਗਿਆ ਇਹਨਾਂ ਦੇ ਅੰਦਰ ਹੀ ਆ ਚੱਕਰ।
ਹੂੰ ਸਹੀ ਗੱਲ ਆ।
ਕਮਾਈਆਂ।
ਸਹੀ ਗੱਲ ਆ।
ਇਹ ਆ ਬਾਬਾ ਜੀ।
ਦੋ ਦੰਦ ਦੀ ਇਹ ਆ, ਵੈੜ ਚੰਗੀ ਆ ਬਈ, ਸਮੇਂ ਪਲੀ ਆ, ਰਾਜੀ
ਇਹ ਬੱਚੀ ਤਿਆਰ ਹੀ ਆ, ਡੰਗ ਦਿਹਾੜੀ ਚ ਸੂਣ ਵਾਲੀ ਆ, ਹੋ ਸਕਦਾ ਅੱਜ ਸੂਪੇ ਸਵੇਰੇ ਸੂਪੇ।
ਠੀਕ ਆ ਬਾਈ, ਤੋਰਾ
ਦਿਖਾ ਦਿਓ, ਕੁਆਲਿਟੀ ਬਹੁਤ ਜ਼ਿਆਦਾ।
ਥਣ ਲੇਵਾ ਬਾਈ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕਿਆ ਬਾਤ ਆ ਬਈ, ਤਿਆਰੀ ਆ ਜਿਹੜੀ ਲੇਵੇ ਦੀ ਬਹੁਤ ਚੰਗੀ ਆ, ਕੱਦ ਵੱਡ ਵੀ ਚੰਗਾ, ਯਾਤ ਬਰੀਡ ਵੀ ਚੰਗੀ ਆ। ਮੁੱਲ ਆ ਤੁਹਾਨੂੰ ਦੱਸਿਆ ਬਾਈ ਦੇ ਜਾਇਜ਼ ਹੋਣਗੇ। ਨਗ ਸੀਗੇ ਬਾਈ ਕੋਲੇ ਚੌਦਾਂ, ਚੌਦਾਂ ਦੇ ਚੌਦਾਂ ਦਿਖਾਤੇ।
ਹੋਰ ਵੀ ਅੱਜ ਆਪਣੇ ਕੋਲ ਤਿੰਨ ਚਾਰ ਬੈੜਾਂ ਸ਼ਾਮ ਤੱਕ ਹੋਰ ਆ ਜਾਣਗੀਆਂ।
ਤਿੰਨ ਤੋਂ ਚਾਰ ਬੈੜਾਂ ਬਾਈ ਕਹਿੰਦਾ ਸ਼ਾਮ ਤੱਕ ਹੋਰ ਆ ਜਾਣਗੀਆਂ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।